ਪਹਿਲਾਂ ਰਾਜੇ ਦੂਜੇ ਰਾਜਿਆਂ ਨੂੰ ਆਪਣੇ ਸ਼ਸਤਰ ਜਾਂ ਉਪਲਬਧੀਆਂ ਦਿਖਾਉਂਦੇ ਹੁੰਦੇ ਸੀ। ਜਦੋਂ ਮਹਾਰਾਜਾ ਰਣਜੀਤ ਸਿੰਘ ਨੂੰ ਅੰਗਰੇਜ਼ਾਂ ਨੇ ਆਪਣੀ ਤੋਪ ਦਿਖਾਈ ਤੇ ਕਿਹਾ ਕਿ ਇਹ ਇੱਥੇ ਨੁਕਸਾਨ ਨਹੀਂ ਕਰੂ ਜੀ, ਜਿੱਥੇ ਜਾ ਕੇ ਡਿੱਗੂ ਜੀ, ਉੱਥੇ ਨੁਕਸਾਨ ਕਰੂ ਜੀ। ਮਹਾਰਾਜਾ ਰਣਜੀਤ ਸਿੰਘ ਨੇ ਭਾਈ ਲਹਿਣਾ ਸਿੰਘ ਮਜੀਠੀਆ ਨੂੰ ਕਿਹਾ ਕਿ ਅਸੀਂ ਇਹ ਤੋਪ ਬਣਾ ਲਾਂਗੇ? ਉਹਨਾਂ ਨੇ ਕਿਹਾ, ਹਾਂ, ਤੁਸੀਂ ਸੰਧੀ ਕਰਕੇ ਆਓ, ਉਦੋਂ ਤਾਂ ਤੋਪਾਂ ਤਿਆਰ ਮਿਲਣਗੀਆਂ। ਉਹਨਾਂ ਨੇ 700 ਕੁਛ ਤੋਪਾਂ ਬਣਾ ਲਈਆਂ ਸੀ। ਅੰਗਰੇਜ਼ ਮੰਨਦੇ ਆ ਇਹ ਗੱਲ ਨੂੰ। ਉਹਨਾਂ ਦਾ ਜਿਹੜਾ ਪਹਿਲਾ ਅਵਿਸ਼ਕਾਰ ਸੀ, ਉਹ ਦਰਸ਼ਨ ਡਿਉਢੀ ਤੋਂ ਪੁਲ ਵਾਲੇ ਪਾਸੇ ਜਿਹੜਾ ਤ੍ਰਿਕੋਣ ਤਲਦਾ ਹੁੰਦਾ, ਜਿੱਥੇ ਜ਼ਿਆਦਾ ਸੰਗਤ ਹੁੰਦੀ ਆ, ਉੱਥੇ ਇੱਕ ਘੜੀ ਆ ਜਿਹੜੀ ਸੂਰਜ ਜਾਂ ਚੰਦ ਦੇ ਹਿਸਾਬ ਨਾਲ ਟਾਈਮ ਦੱਸਦੀ ਹੈ। ਉਸ ਨੂੰ ਉਹ ਭਾਈ ਲਹਿਣਾ ਸਿੰਘ ਮਜੀਠੀਆ ਦੀ ਪਹਿਲਾ ਅਵਿਸ਼ਕਾਰ ਸੀ। ਇਹ ਵੀਡੀਓ ਦੇਖਣ ਲਈ ਧੰਨਵਾਦ। ਇਹ ਤੋਂ ਆ ਪਤਾ ਚੱਲਦਾ ਹੈ ਕਿ ਭਾਈ ਲਹਿਣਾ ਸਿੰਘ ਮਜੀਠੀਆ ਕਿੰਨੇ ਵੱਡੇ ਅਵਿਸ਼ਕਾਰ ਸੀ।